ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਦਾ ਸਾਡੇ YouTube channel Indermohan kirtan tutorial ਵਿੱਚ। ਅਰਦਾਸ ਕਰਦੇ ਹਾਂ ਜੀ ਸਭ ਰਾਜੀ ਖੁਸ਼ੀ ਹੋਵੋਗੇ। ਅੱਜ ਸ਼ਬਦ ਕਰਾਂਗੇ ਜੀ ਪ੍ਰਗਟ ਭਈ ਸਗਲੇ ਜੁਗੰਤਰ ਗੁਰੂ ਨਾਨਕ ਕੀ ਵਡਿਆਈ। ਜਿੱਦਾਂ ਕਿ ਆਪ ਜੀ ਨੂੰ ਸਭ ਨੂੰ ਪਤਾ ਹੈ ਜੀ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆ ਰਿਹਾ ਹੈ। ਗੁਰਦੁਆਰਾ ਸਾਹਿਬ ਵਿੱਚ ਪ੍ਰਭਾਤ ਫੇਰੀਆਂ ਸ਼ੁਰੂ ਹੋ ਚੁੱਕੀਆਂ ਹਨ। ਇਸ ਲਈ ਗੁਰਪੁਰਬ ਦੇ ਸੰਬੰਧ ਵਿੱਚ ਇਹ ਸ਼ਬਦ ਆਪਾਂ ਕਰਾਂਗੇ ਜੀ। ਮੇਰੀਆਂ ਮਾਤਾਵਾਂ, ਭੈਣਾਂ ਸਾਰੇ ਧਿਆਨ ਨਾਲ ਵੀਡੀਓ ਨੂੰ ਵੇਖਣ ਜੀ। ਜਿਹੜੇ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਹਨ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਜੋ ਕੋਈ ਵੀ ਅਪਲੋਡ ਕੀਤੀ ਵੀਡੀਓ ਆਪ ਜੀ ਤੱਕ ਪਹਿਲਾਂ ਪਹੁੰਚ ਸਕੇ ਜੀ। ਅਤੇ ਜਿਹੜੇ ਸੱਜਣ ਮਿੱਤਰ ਜੁੜੇ ਹੋਏ ਹਨ, ਉਹ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਆ ਕਰੋ ਜੀ। ਆਪ ਜੀ ਲਈ ਬਹੁਤ ਲਾਹੇਵੰਦ ਰਹੇਗੀ ਜੀ ਵੀਡੀਓ। ਬਹੁਤ ਸੋਹਣਾ ਸ਼ਬਦ ਹੈ। ਇਸ ਦਾ ਤਾਲ, ਇਸ ਦੀ ਕਹਿਰਵਾ ਹੈ ਜੀ। ਮੈਂ ਇਸ ਦਾ ਟੈਂਪੋ ਇੱਕ ਸੌ ਤੀਹ ਰੱਖਿਆ ਹੈ। ਤੁਸੀਂ ਆਪਣੀ ਸਪੀਡ ਨਾਲ ਆਪਣੇ ਅਨੁਸਾਰ ਇਸ ਨੂੰ ਘੱਟ ਜਾਂ ਵੱਧ ਵੀ ਕਰ ਸਕਦੇ ਹੋ। ਪਹਿਲਾਂ ਆਪ ਜੀ ਨੂੰ ਸਰਵਣ ਕਰਵਾ ਦਿੰਦੇ ਹਾਂ, ਉਸ ਤੋਂ ਬਾਅਦ ਹੌਲੀ ਹੌਲੀ ਸਿਖਾਵਾਂਗੇ ਜੀ। ਵੀਡੀਓ ਨੂੰ ਧਿਆਨ ਨਾਲ ਵੇਖਿਓ ਜੀ। ਤਬਲੇ ਦੀ ਤਾਲ ਮੈਂ ਥੋੜ੍ਹੀ ਹੌਲੀ ਰੱਖੀ ਹੈ ਕਿਉਂਕਿ ਆਪ ਜੀ ਨੂੰ ਚੰਗੀ ਤਰ੍ਹਾਂ ਸਮਝ ਆਵੇ। ਪ੍ਰਗਟੀ ਪਈ ਸਗਲੇ ਜੁਗ ਅੰਤਰੇ, ਪ੍ਰਗਟੀ ਪਈ ਸਗਲੇ ਜੁਗ ਅੰਤਰੇ, ਪ੍ਰਗਟੀ ਪਈ। ਥੋੜ੍ਹੀ ਜਿਹੀ ਵਧਾ ਲੈਂਦੇ ਜੀ। ਪ੍ਰਗਟੀ ਭਈ ਸਗਲੇ ਜੁਗ ਅੰਤਰੇ, ਪ੍ਰਗਟੀ ਭਈ ਸਗਲੇ ਜੁਗ ਅੰਤਰੇ, Gur Nanak Ki Vadiyai ਵਡਿਆਈ, Gur Nanak Ki Vadiyai. ਪ੍ਰਗਟੀ ਭਈ ਸਗਲੇ ਜੁਗ ਅੰਤਰੇ, ਪ੍ਰਗਟੇ ਭਈ ਸਗਲੇ ਜੁਗ ਅੰਤਰੀ, Gur Nanak Ki Vadiyai ਵਡਿਆਈ, Gur Nanak Ki Vadiyai. ਕਰ ਇਸ਼ਨਾਨੀ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ, ਮਨ ਤਨ ਭਏ ਅਰੋਗਾ। ਕੋਟ ਬਿਗਨ ਲਾਥੇ ਪ੍ਰਭ ਸ਼ਰਣਾ, ਪ੍ਰਗਟੇ ਭਲੇ ਸੰਜੋਗਾ, ਪ੍ਰਗਟੇ ਭਲੇ ਸੰਜੋਗਾ। ਪ੍ਰਗਟੇ ਭਈ ਸਗਲੇ ਜੁਗ ਅੰਤਰੀ, ਪ੍ਰਗਟੇ ਭਈ ਸਗਲੇ ਜੁਗ ਅੰਤਰੀ, Gur Nanak Ki Vadiyai ਵਡਿਆਈ, Gur Nanak Ki Vadiyai. ਪ੍ਰਭ ਬਾਣੀ ਸ਼ਬਦ ਸ਼ਬਦੇ ਸੁਪਾਖਿਆ, ਪ੍ਰਭ ਬਾਣੀ ਸ਼ਬਦੇ ਸੁਪਾਖਿਆ। ਇਹ ਜਿੱਦਾਂ ਕਿ ਆਪ ਜੀ ਨੂੰ ਪਤਾ ਹੈ ਛੋਟੀ ਲਾਈਨ ਹੈ, ਇਹਨੂੰ ਹੀ ਲਾਈਨ ਨੂੰ ਡਬਲ ਵਾਰੀ ਬੋਲ ਕੇ ਫਿਰ ਅਗਲੀ ਲਾਈਨ ਚੱਕਣੀ ਹੈ। ਕਿੱਦਾਂ ਚੱਕਣੀ ਹੈ ਦੇਖੋ ਧਿਆਨ ਨਾਲ। ਪ੍ਰਭ ਬਾਣੀ ਸ਼ਬਦ ਸ਼ਬਦੇ ਸੁਪਾਖਿਆ, ਪ੍ਰਭ ਬਾਣੀ ਸ਼ਬਦੇ ਸੁਪਾਖਿਆ।
ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੇ ਤੂੰ ਰਾਖਿਆ, ਗੁਰ ਪੂਰੇ ਤੂੰ ਰਾਖਿਆ। ਪ੍ਰਗਟੇ ਭਈ ਸਗਲੇ ਜੁਗ ਅੰਤਰੀ, ਪ੍ਰਗਟੇ ਭਈ ਸਗਲੇ ਜੁਗ ਅੰਤਰੀ, Gur Nanak Ki Vadiyai ਵਡਿਆਈ, Gur Nanak Ki Vadiyai. ਸਾਚਾ ਸਾਹਿਬ ਅਮਿਤ ਵਡਾਈ, ਭਗਤ ਵਛਲੇ ਦਿਆਲਾ, ਭਗਤ ਵਛਲੇ ਦਿਆਲਾ। ਸੰਤਾਂ ਕੀ ਪੈਜ ਰਖਦਾ ਆਇਆ, ਆਦਿ ਬਿਰਦ ਪ੍ਰਤਿਪਾਲਾ, ਆਦਿ ਬਿਰਦ ਪ੍ਰਤਿਪਾਲਾ। ਪ੍ਰਗਟੇ ਪਈ ਸਗਲੇ ਜੁਗ ਅੰਤਰੀ, ਪ੍ਰਗਟੇ ਪਈ ਸਗਲੇ ਜੁਗ ਅੰਤਰੀ, Gur Nanak Ki Vadiyai ਵਡਿਆਈ, Gur Nanak Ki Vadiyai. ਹਰਿ ਅੰਮ੍ਰਿਤ ਨਾਮੇ ਭੋਜਨ ਨਿਤ ਭੁੰਚੋ, ਸਰਬੇ ਵੇਲਾ ਮੁਖ ਪਾਵੋ, ਸਰਬੇ ਵੇਲਾ ਮੁਖ ਪਾਵੋ। ਜਰਾ ਮਰਾ ਤਾਪ ਸਭ ਨਾਠਾ, ਗੁਣ ਗੋਬਿੰਦ ਨਿਤ ਗਾਵੋ, ਗੁਣ ਗੋਬਿੰਦ ਨਿਤ ਗਾਵੋ। ਪ੍ਰਗਟੇ ਪਈ ਸਗਲੇ ਜੁਗ ਅੰਤਰੇ, ਪ੍ਰਗਟ ਭਈ ਸਗਲੇ ਜੁਗ ਅੰਤਰੇ, Gur Nanak Ki Vadiyai, Gur Nanak Ki Vadiyai। ਸੁਣੀ ਅਰਦਾਸ ਸੁਆਮੀ ਮੇਰੇ, ਸਰਬੇ ਕਲਾ ਵਡਿਆਈ, ਸਰਬੇ ਕਲਾ ਵਡਿਆਈ। ਪ੍ਰਗਟ ਭਈ ਸਗਲੇ ਜੁਗ ਅੰਤਰੇ, Gur Nanak Ki Vadiyai, Gur Nanak Ki Vadiyai। ਪ੍ਰਗਟ ਭਈ ਸਗਲੇ ਜੁਗ ਅੰਤਰੇ, ਪ੍ਰਗਟ ਭਈ ਸਗਲੇ ਜੁਗ ਅੰਤਰੇ, Gur Nanak Ki Vadiyai, ਵਡਿਆਈ, Gur Nanak Ki Vadiyai, ਵਡਿਆਈ, Gur Nanak Ki Vadiyai। ਹਾਂਜੀ, ਇਹ ਸ਼ਬਦ ਤੁਸੀਂ ਇੱਦਾਂ ਕਰ ਲੈਣਾ ਹੈ ਜੀ। ਇਹ ਥੋੜ੍ਹੀ ਜਿਹੀ ਸਪੀਡ ਨਾਲ ਹੀ ਚੱਲੇਗਾ, ਥੋੜ੍ਹਾ ਚਲੰਤ ਹੈ ਜੀ ਇਹ ਸ਼ਬਦ, ਥੋੜ੍ਹੀ ਜਿਹੀ ਸਪੀਡ ਬਣਾ ਕੇ ਹੀ, ਕਿਉਂਕਿ ਜਦੋਂ ਹੌਲੀ ਕਰਾਂਗੇ ਆਪਾਂ ਤਾਂ ਉਹ ਸਵਾਦ ਨਹੀਂ ਆਉਣਾ ਜੀ ਸ਼ਬਦ ਦਾ, ਇਸ ਲਈ ਥੋੜ੍ਹਾ ਜਿਹਾ ਇਹਨੂੰ ਚਲੰਤ ਰੱਖਣਾ ਪਏਗਾ ਸ਼ਬਦ ਨੂੰ। ਮੈਂ ਸ਼ਬਦ ਗਾ ਕੇ ਇਸ ਕਰਕੇ ਸੁਣਾਉਂਦੀ ਹਾਂ ਕਿ ਤੁਹਾਨੂੰ ਸਪੀਡ ਦਾ ਪਤਾ ਲੱਗ ਜਾਏ ਕਿ ਇਹ ਸ਼ਬਦ ਹੌਲੀ ਚੱਲੇਗਾ ਕਿ ਤੇਜ਼ ਚੱਲੇਗਾ ਕਿ ਕਿੱਦਾਂ ਚੱਲੇਗਾ। ਆਓ ਜੀ ਆਪਾਂ ਹੁਣ ਹੌਲੀ ਹੌਲੀ ਸਿੱਖਦੇ ਹਾਂ। ਪ੍ਰਗਟ ਭਈ, ਪ੍ਰਗਟ ਭਈ ਸਗਲੇ ਜੁਗ ਅੰਤਰੇ, ਜਦੋਂ ਆਪਾਂ ਕਰਨਾ ਸਗਲੇ ਜੁਗੰਤਰ ਸਿਰਫ ਉਹ ਫਾਸਟ ਹੈ, ਪ੍ਰਗਟ ਭਈ ਹੌਲੀ ਹੈ। ਦੇਖੋ ਪ੍ਰਗਟੇ ਧਾ ਕੋਮਲ ਲੱਗ ਰਿਹਾ ਹੈ, ਪ੍ਰਗਟੇ ਭਈ, ਕਿਉਂਕਿ ਜਿਹੜੇ ਕੀਰਤਨ ਸਿੱਖ ਲੈਂਦੇ ਹਨ ਜਾਂ ਕੀਰਤਨ ਜਿਨ੍ਹਾਂ ਨੂੰ ਆਂਦਾ ਹੈ ਪਹਿਲਾਂ ਹੀ ਜਾਂ ਗਾ ਲੈਂਦੇ ਹਨ ਬੀਬੀਆਂ ਮੇਰੀਆਂ ਮਾਤਾਵਾਂ ਭੈਣਾਂ, ਉਹਨਾਂ ਨੂੰ ਇਹ ਗੱਲ ਸਮਝ ਆਏਗੀ ਜੀ। ਬਿਗਨਰ ਤੁਸੀਂ ਕਲਾਸ ਲੈ ਸਕਦੇ ਹੋ, ਆਨਲਾਈਨ ਕਲਾਸਿਸ ਲੱਗਦੀਆਂ ਨੇ, ਤੁਸੀਂ ਲੈ ਸਕਦੇ ਹੋ ਜੀ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਬਰੀਕੀਆਂ ਚੀਜ਼ਾਂ ਹੁੰਦੀਆਂ ਹਨ ਜਿਹੜਾ ਬਿਨਾਂ ਇੱਕ ਟੀਚਰ ਤੋਂ ਜਾਂ ਬਿਨਾਂ ਕਿਸੇ ਉਸਤਾਦ ਤੋਂ ਨਹੀਂ ਸਮਝ ਆਉਂਦੀਆਂ ਜੀ।
ਪ੍ਰਗਟੇ ਭਈ ਸਗਲੇ ਜੁਗ, ਸਗਲੇ ਜੁਗ, ਸਗਲੇ ਜੁਗ ਅੰਤਰੀ ਅੰਤਰੀ।
ਗਾ ਕੋਮਲ, ਅੰਤਰ ਨੂੰ ਕਿੰਨਾ ਆਪਾਂ ਨੇ ਦੇਖੋ ਲੰਬਾ ਖਿੱਚਿਆ ਹੈ।
ਪ੍ਰਗਟੇ ਭਈ ਸਗਲੇ ਜੁਗ ਅੰਤਰੀ, ਪ੍ਰਗਟੇ ਭਈ ਸਗਲੇ ਜੁਗ ਅੰਤਰੀ।
ਇੱਕ ਵਾਰੀ ਅੰਤਰ ਤੇ ਆਪਾਂ ਨੇ ਉੱਥੇ ਜਾਣਾ ਹੈ, ਇੱਕ ਵਾਰੀ ਅੰਤਰ ਤੇ ਆਪਾਂ ਨੇ ਪਿੱਛੇ ਆਣਾ ਹੈ। ਧਿਆਨ ਨਾਲ ਧਿਆਨ ਨਾਲ ਵੇਖਿਓ।
ਅੰ ਅੰਤਰੀ।
ਇੱਕ ਵਾਰੀ ਆਪਾਂ ਨੇ ਅੰਤਰ ਨੂੰ ਐਦਾਂ ਬੋਲਣਾ ਹੈ, ਦੂਜੀ ਵਾਰੀ ਕੀ ਕਰਨਾ ਹੈ?
ਪ੍ਰਗਟੇ ਭਈ ਸਗਲੇ ਜੁਗ ਅੰਤਰੀ।
ਫਿਰ ਅੰਤਰ ਨੂੰ ਆਪਾਂ ਨੇ ਇੱਥੇ ਲਿਆਉਣਾ। ਧਿਆਨ ਨਾਲ ਵੇਖਿਓ, ਪਹਿਲਾ ਅੰਤਰਾ ਹੈ
ਅੰਤਰੀ,
ਸੈਕਿੰਡ ਅੰਤਰ ਕਿਵੇਂ ਬੋਲਣਾ ਹੈ?
ਪ੍ਰਗਟੇ ਭਈ ਸਗਲੇ ਜੁਗ ਅੰ ਅੰਤਰੀ ਅੰਤਰੀ।
ਪਹਿਲਾ ਅੰਤਰ ਬੋਲਣਾ ਹੈ ਉਧਰ ਨੂੰ ਤੇ ਸੈਕਿੰਡ ਅੰਤਰ ਬੋਲਣਾ ਹੈ ਇੱਧਰ ਨੂੰ। ਦੇਖੋ ਪਹਿਲਾ
ਅੰਤਰੀ,
ਸੈਕਿੰਡ ਕਿਵੇਂ ਬੋਲਣਾ ਹੈ?
ਅੰਤਰੀ।
Gur Nanak Ki Vadiyai, Gur Nanak Ki Vadiyai, ਵਡਿਆਈ, Gur Nanak Ki Vadiyai.
ਥੋੜ੍ਹਾ ਜਿਹਾ ਘੁਮਾਉਦਾਰ ਸ਼ਬਦ ਹੈ ਜੀ ਇਹ, ਪਰ ਜਦੋਂ ਸੰਗਤ ਵਿੱਚ ਗਾਇਆ ਜਾਂਦਾ ਹੈ ਬਹੁਤ ਹੀ ਵਧੀਆ ਲੱਗਦਾ ਹੈ, ਬਹੁਤ ਹੀ ਮਿੱਠਾ ਲੱਗਦਾ ਹੈ। ਅੱਗੇ ਅੰਤਰੇ ਵੇਖੋ ਜੀ।
ਕਰ ਇਸ਼ਨਾਨੇ,
ਇੱਥੋਂ ਥੋੜ੍ਹੀ ਜਿਹੀ ਮੀਂਡ ਲੱਗੇਗੀ।
ਕਰ ਇਸ਼ਨਾਨੇ ਸਿਮਰ ਪ੍ਰਭ ਆਪਣਾ, ਕਰ ਇਸ਼ਨਾਨੇ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ, ਮਨ ਤਨ ਭਏ ਅਰੋਗਾ। ਕੋਟਿ ਬਿਗਨੀ ਲਾਥੇ ਪ੍ਰਭ ਸ਼ਰਣਾ, ਪ੍ਰਗਟੇ ਭਲੇ ਸੰਜੋਗਾ, ਪ੍ਰਗਟੇ ਭਲੇ ਸੰਜੋਗਾ।
ਫਿਰ ਤੁਸੀਂ ਬੈਕ ਆ ਜਾਣਾ।
ਪ੍ਰਗਟੇ ਭਈ ਸਗਲੀ ਜੁਗ ਅੰਤਰੇ, ਪ੍ਰਗਟੇ ਭਈ ਸਗਲੀ ਜੁਗ ਅੰਤਰੇ, Gur Nanak Ki Vadiyai, ਵਡਿਆਈ, Gur Nanak Ki Vadiyai।
ਬਾਕੀ ਆਪ ਜੀ ਨੂੰ ਕੋਈ ਵੀ ਗੱਲ ਸਮਝ ਨਹੀਂ ਆਉਂਦੀ ਤਾਂ ਤੁਸੀਂ ਕਮੈਂਟਾਂ ਵਿੱਚ ਜ਼ਰੂਰ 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 ਪੁੱਛਿਆ ਕਰੋ ਜੀ। I hope ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ ਜੀ। ਵੀਡੀਓ ਪਸੰਦ ਆਈ ਹੋਵੇ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟਾਂ ਰਾਹੀਂ ਆਪਣੇ ਸੁਝਾਅ ਜ਼ਰੂਰ ਦੱਸਣਾ ਜੀ ਆਪ ਜੀ ਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ। ਬਾਕੀ ਆਪ ਜੀ ਦੀ ਵੀ ਸੋਚ ਵਿੱਚ ਜਾਂ ਸਮਝ ਵਿੱਚ ਕੋਈ ਸ਼ਬਦ ਹੈ ਗੁਰੂ ਨਾਨਕ ਦੇਵ ਜੀ ਦਾ, ਜਾਂ ਆਪ ਜੀ ਨੂੰ ਵਧੀਆ ਲੱਗਦਾ ਹੈ ਜੀ, ਉਹ ਅਸੀਂ ਅਪਲੋਡ ਕਰ ਦਾਂਗੇ, ਤੁਸੀਂ ਕਮੈਂਟਾਂ ਵਿੱਚ ਲਿਖ ਦਿਆ ਕਰੋ ਜੀ। ਬਾਕੀ ਕਿਸੇ ਨੇ ਵੀ ਆਨਲਾਈਨ ਕਲਾਸਿਸ ਜੁਆਇਨ ਕਰਨੀਆਂ ਹੋਣ ਤਾਂ ਥੰਬਨੇਲ ਵਿੱਚ ਮੇਰਾ ਨੰਬਰ ਦਿੱਤਾ ਹੋਇਆ ਜੀ, ਆਪ ਜੀ ਕਦੇ ਵੀ ਸੰਪਰਕ ਕਰ ਸਕਦੇ ਹੋ, ਅਸੀਂ ਸੇਵਾ ਵਿੱਚ ਹਾਜ਼ਰ ਹਾਂ ਜੀ। ਕਿਉਂਕਿ ਜਦੋਂ ਅਸੀਂ ਟੀਚਰ ਕੋਲ ਸਿੱਖਦੇ ਹਾਂ ਤਾਂ ਕੁਛ ਐਸੀ ਚੀਜ਼ਾਂ ਬਰੀਕ ਹੁੰਦੀਆਂ ਹਨ ਜੋ ਅਸੀਂ ਵੀਡੀਓ ਵਿੱਚ ਅਪਲੋਡ ਨਹੀਂ ਕਰ ਸਕਦੇ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ। ਇਸ ਕਰਕੇ ਸਾਨੂੰ ਇੱਕ ਟੀਚਰ ਧਾਰਨ ਕਰਨ ਦੀ ਲੋੜ ਹੈ ਜੀ। ਜਿਹੜੇ ਬਿਲਕੁਲ ਬਿਗਨਰ ਹਨ ਜਾਂ ਜਿਹੜੇ ਕੀਰਤਨ ਕਰ ਵੀ ਲੈਂਦੇ ਹਨ, ਉਹ ਕਈ ਵਾਰੀ ਉਹਨਾਂ ਨੂੰ ਮੁਰਕੀ ਦਾ ਨਹੀਂ ਪਤਾ ਲੱਗਦਾ ਜਾਂ ਖਟਕੇ ਦਾ ਨਹੀਂ ਪਤਾ ਲੱਗਦਾ, ਕਣ ਕਿੱਥੇ ਲਗਾਉਣਾ ਉਹ ਨਹੀਂ ਪਤਾ ਲੱਗਦਾ, ਜਾਂ ਸਪੀਡ ਦਾ ਨਹੀਂ ਸ਼ਬਦ ਦਾ ਪਤਾ ਲੱਗਦਾ, ਤਾਂ ਤੁਸੀਂ ਆਨਲਾਈਨ ਕਲਾਸਿਸ ਜੁਆਇਨ ਕਰ ਸਕਦੇ ਹੋ ਜੀ। ਬਿਲਕੁਲ ਆਸਾਨ ਤਰੀਕੇ ਨਾਲ ਸਿਖਾਇਆ ਜਾਂਦਾ ਹੈ, ਤੁਹਾਨੂੰ ਬਿਲਕੁਲ ਵਧੀਆ ਤਰੀਕੇ ਨਾਲ ਤੁਹਾਨੂੰ ਸਮਝ ਆਏਗੀ ਜੀ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਮਿਲਦੇ ਆਪ ਜੀ ਨੂੰ ਬਹੁਤ ਹੀ ਜਲਦ ਅਗਲੇ ਲੈਸਨ ਵਿੱਚ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਮਿਹਰ ਕਰਨ।